ਜੋ ਕੁਦਰਤੀ ਕਰੋਪੀ ਕਹਿ ਸਕਦੇ ਕਿ ਹੜ੍ਹ ਆਏ ਹੋਏ ਨੇ, ਫਲੱਡ ਆਏ ਹੋਏ ਨੇ, ਉਹ ਬੜਾ ਪੰਜਾਬ ਲਈ ਕੁਝ ਹਿੱਸਿਆਂ ਦੇ ਵਿੱਚ, I think ਹਰਿਆਣੇ 'ਚ ਵੀ ਹੋ ਸਕਦਾ ਹੈ। ਆਪਾਂ ਸਾਰੇ ਉਹਨਾਂ ਨਾਲ ਖੜੀਏ। ਬਹੁਤ ਦੁਖਦਾਈ ਸਮਾਂ ਚੱਲ ਰਿਹਾ ਹੈ, ਜਿਨ੍ਹਾਂ ਦੇ ਘਰਾਂ ਦੇ ਘਰ ਪੂਰੇ ਤਬਾਹ ਹੋ ਗਏ, ਡੰਗਰ ਪਸ਼ੂ ਹਰ ਇੱਕ ਚੀਜ਼ ਕਈ ਸਾਲ ਤੱਕ ਜਿਨ੍ਹਾਂ ਨੇ ਦੁਬਾਰੇ ਖੜੇ ਨਹੀਂ ਹੋਣਾ, ਉਹ ਪਰਿਵਾਰ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚ ਹੈ। ਪੰਜਾਬ ਦੇ ਪਿੰਡ, ਕਈ ਪਿੰਡ, ਖਾਸ ਕਰਕੇ ਗੁਰਦਾਸਪੁਰ, ਫਾਜ਼ਿਲਕਾ, ਅਜਨਾਲਾ। ਅੱਜ ਦਾ Show, ਜੋ ਮੇਰੀ ਕਮਾਈ ਹੈ, ਜੋ ਮੈਨੂੰ ਅੱਜ ਪੈਸੇ ਮੈਨੂੰ ਦਿੱਤੇ ਗਏ ਨੇ, ਸਾਰੇ ਅੱਜ ਦੇ Show ਦੇ ਪੈਸੇ ਮੈਂ ਉਹ ਹੜ੍ਹ ਪੀੜਤਾਂ ਲਈ ਮੇਰੇ ਵੱਲੋਂ। ਮੈਨੂੰ ਪਤਾ ਕੋਈ ਬਹੁਤ ਵੱਡੀ ਅਮਾਉਂਟ ਨਹੀਂ, ਪਰ ਕਹਿੰਦੇ ਬੂੰਦ ਬੂੰਦ ਨਾਲ ਜਿਵੇਂ ਤਿਣਕੇ ਨੂੰ ਸਹਾਰਾ ਹੁੰਦਾ ਹੈ, ਪਰ ਮੇਰੀ ਛੋਟੀ ਜਿਹੀ ਕੋਸ਼ਿਸ਼ ਨਾਲ ਕਿਸੇ ਇੱਕ ਪਰਿਵਾਰ ਦਾ ਵੀ, ਕਿਸੇ ਦੋ ਪਰਿਵਾਰਾਂ ਦੇ ਵੀ, ਕਿਸੇ 10 ਪਰਿਵਾਰਾਂ ਦਾ ਵੀ ਕੋਈ ਭਲਾ ਹੋ ਸਕੇ। ਤੇ ਤੁਸੀਂ ਵੀ ਇਸ ਘੜੀ ਦੇ ਵਿੱਚ ਤੁਸੀਂ ਜੋ ਵੀ ਕੋਈ ਬੰਦਾ ਆਪਣੀ ਮਦਦ ਕਰ ਸਕਦਾ ਹੈ ਤਾਂ ਜ਼ਰੂਰ ਮਦਦ ਕਰਿਓ, ਪੰਜਾਬ ਨਾਲ ਖੜਿਓ। ਪੰਜਾਬ ਹਰਿਆਣਾ ਇਕੱਠੀ ਹੈ, ਭਾਈ ਭਾਈ ਹੈ, ਕਿਉਂਕਿ ਕਮਾਈ ਬੰਦਾ ਹਰ ਕਰਦਾ ਹੈ, ਹਰ ਕਹਿੰਦਾ ਵੀ ਮੈਂ ਕਮਾਈ ਕਰ ਰਿਹਾ, ਪਰ ਉਹ ਹਰ ਬੰਦੇ ਨੂੰ ਲੱਗਦਾ ਜੋ ਕੁਦਰਤੀ ਕਰੋਪੀ ਕਹਿ ਸਕਦੇ ਕਿ ਹੜ੍ਹ ਆਏ ਹੋਏ ਨੇ, ਫਲੱਡ ਆਏ ਹੋਏ ਨੇ, ਉਹ ਬੜਾ ਪੰਜਾਬ ਲਈ ਕੁਝ ਹਿੱਸਿਆਂ ਦੇ ਵਿੱਚ, I think ਹਰਿਆਣੇ 'ਚ ਵੀ ਹੋ ਸਕਦਾ ਹੈ। ਆਪਾਂ ਸਾਰੇ ਉਹਨਾਂ ਨਾਲ ਖੜੀਏ। ਬਹੁਤ ਦੁਖਦਾਈ ਸਮਾਂ ਚੱਲ ਰਿਹਾ ਹੈ, ਜਿਨ੍ਹਾਂ ਦੇ ਘਰਾਂ ਦੇ ਘਰ ਪੂਰੇ ਤਬਾਹ ਹੋ ਗਏ, ਡੰਗਰ ਪਸ਼ੂ ਹਰ ਇੱਕ ਚੀਜ਼ ਕਈ ਸਾਲ ਤੱਕ ਜਿਨ੍ਹਾਂ ਨੇ ਦੁਬਾਰੇ ਖੜੇ ਨਹੀਂ ਹੋਣਾ, ਉਹ ਪਰਿਵਾਰ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚ ਹੈ। ਪੰਜਾਬ ਦੇ ਪਿੰਡ, ਕਈ ਪਿੰਡ, ਖਾਸ ਕਰਕੇ ਗੁਰਦਾਸਪੁਰ, ਫਾਜ਼ਿਲਕਾ, ਅਜਨਾਲਾ। ਅੱਜ ਦਾ Show, ਜੋ ਮੇਰੀ ਕਮਾਈ ਹੈ, ਜੋ ਮੈਨੂੰ ਅੱਜ ਪੈਸੇ ਮੈਨੂੰ ਦਿੱਤੇ ਗਏ ਨੇ, ਸਾਰੇ ਅੱਜ ਦੇ Show ਦੇ ਪੈਸੇ ਮੈਂ ਉਹ ਹੜ੍ਹ ਪੀੜਤਾਂ ਲਈ ਮੇਰੇ ਵੱਲੋਂ।
ਮੈਨੂੰ ਪਤਾ ਕੋਈ ਬਹੁਤ ਵੱਡੀ ਅਮਾਉਂਟ ਨਹੀਂ, ਪਰ ਕਹਿੰਦੇ ਬੂੰਦ ਬੂੰਦ ਨਾਲ ਕਹਿੰਦੇ ਤਿਣਕੇ ਨੂੰ ਸਹਾਰਾ ਹੁੰਦਾ ਹੈ। ਪਰ ਮੇਰੀ ਛੋਟੀ ਜਿਹੀ ਕੋਸ਼ਿਸ਼ ਨਾਲ ਕਿਸੇ ਇੱਕ ਪਰਿਵਾਰ ਦਾ ਵੀ, ਕਿਸੇ ਦੋ ਪਰਿਵਾਰਾਂ ਦੇ ਵੀ, ਕਿਸੇ 10 ਪਰਿਵਾਰਾਂ ਦਾ ਵੀ ਕੋਈ ਭਲਾ ਹੋ ਸਕੇ। ਤੇ ਤੁਸੀਂ ਵੀ ਇਸ ਘੜੀ ਦੇ ਵਿੱਚ ਤੁਸੀਂ ਜੋ ਵੀ ਕੋਈ ਬੰਦਾ ਆਪਣੀ ਮਦਦ ਕਰ ਸਕਦਾ ਹੈ ਤਾਂ ਜ਼ਰੂਰ ਮਦਦ ਕਰਿਓ, ਪੰਜਾਬ ਨਾਲ ਖੜਿਓ। ਪੰਜਾਬ ਹਰਿਆਣਾ ਇਕੱਠੀ ਹੈ, ਭਾਈ ਭਾਈ ਹੈ, ਕਿਉਂਕਿ ਕਮਾਈ ਬੰਦਾ ਹਰ ਕਰਦਾ ਹੈ, ਹਰ ਕਹਿੰਦਾ ਵੀ ਮੈਂ ਕਮਾਈ ਕਰ ਰਿਹਾ, ਪਰ ਉਹ ਹਰ